ਹੈਲੋ ਜੀ, welcome, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Official Mangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਹਾਂ ਕਿ ਖੁੱਲੇ Chopehrasahib ਕਿਵੇਂ ਕਰਨੇ ਹਨ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਜੀ, ਤਾਂ ਕਿ ਆਉਣ ਵਾਲੇ ਜੋ ਵੀਡੀਓਜ਼ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਕੋਲ ਪਹੁੰਚ ਜਾਣ ਜੀ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਬਹੁਤ ਸਾਰੇ ਲੋਕ ਸੋਚਦੇ ਹਨ ਕਿ ਖੁੱਲੇ Chopehrasahib ਕਿਵੇਂ ਕਰੀਦੇ ਹਨ, ਤੇ ਆਪਾਂ ਇਸ ਬਾਰੇ ਤੁਹਾਨੂੰ ਜਿੰਨੀ ਕੁ ਚਲੋ ਜੀ ਮੈਨੂੰ ਨੌਲੇਜ ਹੈ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਜਦੋਂ ਮੈਂ Chopehrasahib ਕੱਟਣੇ ਸ਼ੁਰੂ ਕਰੇ ਸੀਗੇ ਜੀ, ਤੇ ਉਦੋਂ ਮੈਂ Waheguru ਜੀ ਨੂੰ ਅਰਦਾਸ ਕਰੀ ਸੀਗੀ ਕਿ ਮੈਂ ਕੋਈ ਬੰਦਸ਼ ਵਾਲਾ ਕੰਮ ਨਹੀਂ ਕਰਨਾ, ਕਿ ਜਿਵੇਂ ਮੈਂ ਪੰਜ ਕਰਨੀ ਆ ਜਾਂ ਮੈਂ ਗਿਆਰਾਂ ਕਰਨੀ ਆ, ਮੈਂ ਇੱਕੀ ਕਰਨੀ, ਮੈਂ ਇਦਾਂ ਨਹੀਂ ਸੁੱਖੇ ਸੀ ਜੀ। ਮੈਂ ਖੁੱਲੇ Chopehrasahib ਸੁੱਖੇ ਸੀਗੇ। ਹਰ ਸੰਡੇ ਦੀ ਸੰਡੇ Chopehrasahib ਕੱਟਣ ਦਾ ਯਾਨੀ ਮੈਂ ਮਨ ਬਣਾਇਆ ਸੀ। ਤੇ ਉਦੋਂ ਪਰ ਮੈਂ ਇਹ ਵੀ ਸੋਚਿਆ ਸੀਗਾ ਕਿ ਮੈਂ ਯਾਨੀ ਬੰਦਸ਼ ਨਹੀਂ ਰੱਖਣੀ ਕਿ ਮੈਂ ਹਰ ਸੰਡੇ ਹੀ Chopehrasahib ਕੱਟਣਾ ਆ, ਕਿਉਂਕਿ ਕਈ ਵਾਰੀ ਜੀ ਇਦਾਂ ਦੀ ਮਜਬੂਰੀ ਪੈ ਸਕਦੀ ਆ, ਆਪਾਂ ਨੂੰ ਕਿਤੇ ਜਾਣਾ ਪੈ ਸਕਦਾ ਆ, ਤੇ ਇਸ ਕਰਕੇ ਮੈਂ ਖੁੱਲੇ ਹੀ ਸੁੱਖ ਲਏ ਸੀਗੇ ਕਿ ਹਰ ਸੰਡੇ Chopehrasahib ਕੱਟੂੰਗੀ। ਪਰ ਹਾਂਜੀ, ਹੋ ਸਕਦਾ ਕਿ ਕਿਸੇ ਦਿਨ ਜਦੋਂ ਮਜਬੂਰੀ ਹੋਵੇ ਫਿਰ ਉਦੋਂ ਮਿਸ ਵੱਜ ਵੀ ਸਕਦਾ ਵਾ। ਇੱਕ ਤਾਂ ਇਦਾਂ ਹੁੰਦੇ ਆ ਜੀ ਖੁੱਲੇ ਚੁਪਹਿਰੇ, ਦੂਸਰੇ ਜੀ ਇਦਾਂ ਵੀ ਹੁੰਦੇ ਆ, ਹੁਣ ਕਈ ਇਦਾਂ ਸੋਚਦੇ ਨੇ ਕਿ ਅਸੀਂ ਕੱਟਣੇ ਪੰਜ ਨੇ ਪਰ ਅਸੀਂ ਹਨਾ ਸੁੱਖ ਕੇ ਹੀ ਕੱਟਣੇ ਆ ਤੇ ਕੱਟਣੇ ਵੀ ਸੰਡੇ ਨੂੰ ਹੀ ਆ। ਤੁਸੀਂ ਇਸ ਕੰਡੀਸ਼ਨ ਵਿੱਚ ਕਿਵੇਂ ਕਰ ਸਕਦੇ ਹੋ ਖੁੱਲੇ ਚੁਪਹਿਰੇ? ਦੇਖੋ ਜੀ, ਹੁਣ ਕਈਆਂ ਦੀ ਜੌਬ ਵਗੈਰਾ ਇਦਾਂ ਦੀ ਹੁੰਦੀ ਆ ਨਾ, ਕਈਆਂ ਨੂੰ ਐ ਵੀ ਹੁੰਦਾ ਵਾ ਕਿ ਅਸੀਂ ਐਤਵਾਰ ਹੀ ਕੱਟਣੇ ਆ ਤੇ ਕੱਟਣੇ ਵੀ ਪੰਜ ਨੇ ਹਨਾ, ਤੇ ਉਸ ਦੌਰਾਨ ਹੋ ਸਕਦਾ ਕਈ ਵਾਰ ਤੁਹਾਡਾ ਵਿੱਚ ਮਿਸ ਵੱਜ ਜਾਵੇ ਹਨਾ। ਜਿਵੇਂ ਤੁਸੀਂ ਮੰਨ ਲਓ ਤਿੰਨ ਰੈਗੂਲਰ Chopehrasahib ਕਿ ਤੁਸੀਂ ਤਿੰਨ ਸੰਡੇ ਕੱਟ ਲਏ, ਜਦੋਂ ਫੋਰਥ ਸੰਡੇ ਆਇਆ ਤੁਹਾਡਾ ਕੋਈ ਕਾਰਨ ਕਰਕੇ ਮਿਸ ਵੱਜ ਗਿਆ ਹਨਾ, ਤੇ ਇਸ ਕਰਕੇ ਤੁਸੀਂ ਫਿਰ ਕੀ ਕਰ ਸਕਦੇ ਹੋ, ਜਾਂ ਤਾਂ ਤੁਸੀਂ ਜੀ Chopehrasahib ਨੈਕਸਟ ਡੇ ਕੱਟ ਲਓ, ਫਿਰ ਜਿਵੇਂ ਮੰਡੇ ਨੂੰ ਕੱਟ ਲਓ, ਜਾਂ ਫਿਰ ਤੁਸੀਂ ਇਦਾਂ ਕਰੋ, ਤੁਸੀਂ ਅਰਦਾਸ ਕਰੋ Waheguru ਜੀ ਨੂੰ। ਜਦੋਂ ਤੁਸੀਂ Chopehrasahib ਸੁੱਖਣੇ ਆ ਕਿ ਮੈਂ ਪੰਜ Chopehrasahib ਸੁੱਖਣੇ ਆ, ਤੁਸੀਂ ਅਰਦਾਸ ਕਰਿਓ ਕਿ ਹੇ ਮੇਰੇ Waheguru ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਿ ਮੈਂ ਪੰਜ Chopehrasahib ਤੁਹਾਡੇ ਕੱਟਣੇ ਨੇ ਤੇ ਮੈਂ ਪੰਜ ਖੁੱਲੇ Chopehrasahib ਕੱਟਣੇ ਨੇ। ਪੰਜ ਖੁੱਲੇ Chopehrasahib ਕੱਟਣੇ ਮੀਨਸ ਕਿਵੇਂ ਕਿ ਜਿਵੇਂ ਤੁਸੀਂ ਅੱਜ ਸੰਡੇ ਨੂੰ ਕੱਟ ਲਿਆ, ਨੈਕਸਟ ਸੰਡੇ ਨੂੰ ਕੱਟ ਲਿਆ, ਤੇ ਮੰਨ ਲਓ ਉਸ ਤੋਂ ਅਗਲੇ ਸੰਡੇ ਨੂੰ ਕੋਈ ਤੁਹਾਡੇ ਕੋਲ ਮਿਸ ਵੱਜ ਜਾਵੇ ਕਿਸੇ ਮਜਬੂਰੀ ਦੇ ਕਾਰਨ, ਫਿਰ ਤੁਸੀਂ ਯਾਨੀ ਫਿਰ ਨੈਕਸਟ ਸੰਡੇ ਕੱਟ ਸਕਦੇ ਹੋ। ਯਾਨੀ ਤੁਸੀਂ ਇਹ ਦੋ ਮਹੀਨਿਆਂ ਦੇ ਵਿੱਚ ਪੰਜ ਕੰਪਲੀਟ ਕਰਨੇ ਆ, ਸਮਝ ਗਏ ਜੀ? ਤੁਸੀਂ ਇਹ ਅਰਦਾਸ ਕਰਨੀ ਆ Waheguru ਜੀ ਕਿ ਮੈਂ ਪੰਜ Chopehrasahib ਖੁੱਲੇ ਸੁੱਖੇ ਨੇ ਤੇ ਪੰਜ Chopehrasahib ਮੈਂ ਤੁਹਾਡੇ ਚਾਹੇ ਮਹੀਨੇ 'ਚ ਕੰਪਲੀਟ ਕਰਾਂ, ਚਾਹੇ ਮੈਂ ਦੋ ਮਹੀਨੇ 'ਚ ਕੰਪਲੀਟ ਕਰਾਂ, ਤੁਸੀਂ ਇਦਾਂ ਵੀ ਅਰਦਾਸ ਕਰ ਸਕਦੇ ਹੋ Waheguru ਜੀ ਨੂੰ।
ਠੀਕ ਹੈ ਜੀ। ਤੇ ਤੁਸੀਂ ਇਦਾਂ ਕਰਕੇ ਜਿਹੜੇ ਆਪਣੇ Chopehrasahib ਨੇ, ਚਾਹੇ ਤੁਸੀਂ ਦਸ ਸੁੱਖੇ ਆ, ਚਾਹੇ ਤੁਸੀਂ ਪੰਜ ਸੁੱਖੇ ਆ, ਚਾਹੇ ਤੁਸੀਂ ਗਿਆਰਾਂ, ਚਾਹੇ ਇੱਕੀ, ਹਨਾ, ਤੁਸੀਂ ਖੁੱਲੇ ਸੁੱਖ ਲਓ, ਪਰ ਜਿਵੇਂ ਸੰਡੇ ਦੀ ਸੰਡੇ ਖੁੱਲੇ ਸੁੱਖ ਲਓ, ਪਰ ਤੁਸੀਂ ਨਾਲ ਇਹ ਅਰਦਾਸ ਕਰ ਦਿਓ ਕਿ ਮੈਂ ਜਿਹੜੇ Chopehrasahib ਆ ਇਹ ਮੈਂ ਪੰਜ ਜਾਂ ਇੱਕੀ ਜਾਂ ਗਿਆਰਾਂ ਖੁੱਲੇ ਸੁੱਖਣ ਲੱਗੀ ਆ ਜਾਂ ਲੱਗਿਆ ਆ, ਤੇ ਮੈਂ ਇਹ ਜਿਹੜੇ Chopehrasahib ਨੇ ਜਿੱਦਾਂ ਜਿੱਦਾਂ ਮੇਰੇ ਕੋਲ ਸੰਡੇ ਨੂੰ ਟਾਈਮ ਲੱਗੂਗਾ ਮੈਂ ਉਸ ਅਕੋਰਡਿੰਗ ਇਹਨਾਂ ਨੂੰ ਕੰਪਲੀਟ ਕਰੂੰਗਾ ਜਾਂ ਕਰੂੰਗੀ। ਓਕੇ ਜੀ। ਬਾਕੀ ਜੀ ਜੇ ਤੁਸੀਂ ਮੇਰੀ ਮੰਨੋ, ਤੁਸੀਂ ਜੇ ਤਾਂ ਜੇ ਤੁਸੀਂ ਇਦਾਂ ਨਾ ਸੁੱਖੋਗੇ ਕਿ ਪੰਜ ਹੀ ਸੁੱਖਣੇ, ਗਿਆਰਾਂ ਸੁੱਖਣੇ ਆ, ਤੁਸੀਂ ਵੈਸੇ ਖੁੱਲੇ ਸ਼ੁਰੂ ਕਰ ਦਿਓ ਸੰਡੇ ਦੀ ਸੰਡੇ, ਉਹ ਸਭ ਤੋਂ ਜ਼ਿਆਦਾ ਵਧੀਆ ਰਹੂਗਾ। ਫਿਰ ਯਾਨੀ ਉਹਦੇ ਵਿੱਚ ਕਿਤੇ ਨਾ ਕਿਤੇ ਮਨ ਦੇ ਵਿੱਚ ਉਹ ਨਹੀਂ ਰਹਿ ਜਾਂਦੀ ਹੈਗੀ, ਹਨਾ, ਨਹੀਂ ਤਾਂ ਨਿਰਾਸ਼ ਨਹੀਂ ਹੁੰਦਾ ਮਨ ਕਿ ਫਿਰ ਵੀ ਕਿਤੇ ਨਾ ਕਿਤੇ ਨਹੀਂ ਤਾਂ ਬੰਦਾ ਸੋਚਦਾ ਹਾਏ ਮਿਸ ਵੱਜ ਗਿਆ, ਹਨਾ। ਤੁਸੀਂ ਖੁੱਲੇ ਹੀ ਸ਼ੁਰੂ ਕਰ ਲਓ, ਜਿੱਦਾਂ ਮੈਂ ਖੁੱਲੇ ਸ਼ੁਰੂ ਕਰੇ ਹੋਏ ਨੇ ਸੰਡੇ ਦੀ ਸੰਡੇ, ਤੇ ਯਾਨੀ ਜਿੱਦਾਂ ਫਿਰ ਐ ਹੁੰਦਾ ਵਾ ਕਿ ਕਈ ਵਾਰੀ ਮਜਬੂਰੀ ਕਰਕੇ ਮੇਰੇ ਵੀ ਦੋ ਤਿੰਨ ਸੰਡਿਆਂ ਦੀ ਮਿਸ ਵੱਜੀ ਆ, ਤੇ ਯਾਨੀ ਫਿਰ ਐ ਹੁੰਦਾ ਵਾ ਕਿ ਚਲੋ ਫਿਰ ਹਨਾ ਕਿ ਆਪਾਂ ਨੈਕਸਟ ਸੰਡੇ ਕਰ ਲਈਦਾ ਵਾ, ਜਾਂ ਫਿਰ ਤੁਸੀਂ ਜੇ ਉਹ ਸੰਡੇ ਮਿਸ ਵੱਜਿਆ ਫਿਰ ਤੁਸੀਂ ਕਿਸੇ ਅਦਰ ਡੇ ਵੀ ਕਰ ਸਕਦੇ ਹੋ। ਬਾਕੀ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਸੰਡੇ ਦੇ ਸੰਡੇ ਹੀ Chopehrasahib ਕੱਟਣੇ ਨੇ, ਤੁਸੀਂ ਅਦਰ ਡੇ ਵੀ ਕੱਟ ਸਕਦੇ ਹੋ। ਜਿਵੇਂ ਮੰਨ ਲਓ ਤੁਸੀਂ ਹਫਤੇ ਦੇ ਕਿਹੜੇ ਦਿਨ ਫ੍ਰੀ ਹੋ, ਤੁਸੀਂ ਕੋਈ ਇੱਕ ਦਿਨ ਚੂਜ਼ ਕਰ ਲਓ ਜਿਹੜਾ ਤੁਹਾਨੂੰ ਪਤਾ ਹੋਵੇ ਕਿ ਅਸੀਂ ਹਫਤੇ ਦਾ ਸਾਡੇ ਕੋਲ ਆਹ ਦਿਨ ਬਿਲਕੁਲ ਫ੍ਰੀ ਹੁੰਦਾ, ਅਸੀਂ ਬੇਝਿਜਕ ਹੋ ਕੇ ਅਸੀਂ ਕੋਈ ਵੀ ਸਾਨੂੰ ਡਿਸਟਰਬੈਂਸ ਨਹੀਂ ਹੈਗੀ ਤੇ ਅਸੀਂ ਆਹ ਦਿਨ Chopehrasahib ਕੱਟ ਸਕਦੇ ਹਾਂ। ਫਿਰ ਤੁਸੀਂ ਉਹ ਦਿਨ ਚੂਜ਼ ਕਰ ਲਓ, ਚਾਹੇ ਉਹ ਮੰਡੇ ਦਾ, ਚਾਹੇ ਉਹ ਟਿਊਜ਼ਡੇ ਦਾ, ਵੈਡਨਸਡੇ ਦਾ ਵਾ, ਥਰਸਡੇ ਦਾ ਵਾ, ਫਰਾਈਡੇ ਦਾ ਵਾ, ਸੈਟਰਡੇ ਦਾ ਵਾ, ਠੀਕ ਹੈ ਜੀ। ਤੁਸੀਂ ਕੋਈ ਵੀ ਦਿਨ ਸੁੱਖ ਲਓ ਤੇ ਕੋਈ ਬੰਦਸ਼ ਨਹੀਂ ਹੈਗੀ ਕਿ ਤੁਸੀਂ ਸੰਡੇ ਵਾਲੇ ਦਿਨ ਹੀ Chopehrasahib ਕੱਟਣਾ ਆ। ਮੈਂ ਬਹੁਤ ਸਾਰੀਆਂ ਯਾਨੀ ਵੀਡੀਓਜ਼ ਜਦੋਂ ਮੈਂ ਵੀ Chopehrasahib ਕੱਟਣਾ ਸੀਗਾ ਮੈਂ ਦੇਖੀਆਂ ਸੀਗੀਆਂ ਇਸ ਨਾਲ ਰਿਲੇਟਡ। ਚਲੋ ਮੈਂ ਇੱਕ ਹਾਊਸ ਵਾਈਫ ਆ, ਮੈਂ ਸੰਡੇ ਨੂੰ ਫ੍ਰੀ ਹੁੰਨੀ ਆ, ਇਸ ਕਰਕੇ ਮੈਂ ਤਾਂ ਸੰਡੇ ਨੂੰ ਕੱਟ ਹੀ ਲੈਂਦੀ ਆ ਜੀ, ਹਨਾ। ਤੇ ਬਾਕੀ ਜੀ ਹੋ ਸਕਦਾ ਕਈ ਸੰਡੇ ਵਾਲੇ ਦਿਨ ਵੀ ਫ੍ਰੀ ਨਾ ਹੁੰਦੇ ਹੋਣ, ਕੋਈ ਅਦਰ ਡੇ ਫ੍ਰੀ ਹੁੰਦੇ ਹੋਣ, ਫਿਰ ਤੁਸੀਂ ਕਿਸੇ ਅਦਰ ਡੇ ਹਨਾ ਕੱਟ ਸਕਦੇ ਹੋ Chopehrasahib. ਤੇ ਬਾਕੀ ਕਈਆਂ ਨੂੰ ਐ ਵੀ ਹੁੰਦਾ ਵਾ ਕਿ ਦੇਗ ਬਣਾਉਣੀ ਜ਼ਰੂਰੀ ਆ। ਹਾਂਜੀ ਜੀ, ਦੇਗ ਬਣਾਉਣੀ ਜ਼ਰੂਰੀ ਆ। ਤੁਸੀਂ ਸੰਡੇ ਵਾਲੇ ਦਿਨ ਤੁਸੀਂ ਕਿਸੇ ਵੀ ਦਿਨ Chopehrasahib ਜਦੋਂ ਕੱਟਦੇ ਹੋ ਤੁਸੀਂ ਦੇਗ ਜ਼ਰੂਰ ਬਣਾ ਲਿਆ ਕਰੋ ਦੇਸੀ ਘਿਓ ਦੀ, ਜਿੰਨੀ ਤੁਹਾਡੀ ਸ਼ਰਧਾ ਤੁਸੀਂ ਉਸ ਅਕੋਰਡਿੰਗ ਬਣਾਓ। ਬਾਕੀ ਤੁਸੀਂ ਫੈਮਿਲੀ ਮੈਂਬਰਸ ਦੇ ਅਕੋਰਡਿੰਗ ਦੇਗ ਬਣਾ ਲਿਓ, ਠੀਕ ਹੈ ਜੀ। ਤੁਸੀਂ ਉਸ ਅਕੋਰਡਿੰਗ ਦੇਗ ਬਣਾਇਓ ਕਿ ਦੇਗ ਤੁਹਾਡੀ ਬਾਅਦ ਚੋਂ ਖਰਾਬ ਨਾ ਜਾਵੇ, ਤੁਹਾਡੇ ਸਾਰੇ ਜਿਹੜੇ ਪਰਿਵਾਰ ਦੇ ਮੈਂਬਰ ਆ ਉਹ ਖਾ ਲੈਣ ਜੀ ਦੇਗ, ਠੀਕ ਹੈ ਜੀ। ਤੇ ਜੋਤ ਵੀ ਜਗਾਉਣੀ ਜ਼ਰੂਰੀ ਆ। ਤੁਸੀਂ ਏਦਾਂ ਵਾ ਕਿ ਯਾਨੀ ਜੇ ਤੁਸੀਂ ਜੋਤ ਜਗਾ ਲਈ ਆ ਫਸਟ ਡੇ, ਤੁਸੀਂ ਬਾਕੀ ਦਿਨ ਜਿੱਦਾਂ ਜੋਤ ਨਹੀਂ ਵੀ ਜਗਾਉਂਗੇ ਤਾਂ ਚੱਲੂਗਾ ਕੋਈ ਨਾ, ਪਰ ਤੁਸੀਂ ਦੇਗ ਜ਼ਰੂਰ ਬਣਾਉਣੀ ਆ, ਠੀਕ ਹੈ ਜੀ। ਤੇ ਬਾਕੀ ਜੀ ਆਹੀ ਖੁੱਲੇ Chopehrasahib ਹੁੰਦੇ ਨੇ, ਤੇ ਖੁੱਲੇ Chopehrasahib ਤੁਸੀਂ ਮੇਰੇ ਹਿਸਾਬ ਨਾਲ ਤੁਸੀਂ ਕੱਟੋ, ਬਹੁਤ ਵਧੀਆ ਵਾ।
ਯਾਨੀ ਇਹ ਮੇਰਾ ਮੰਨਣਾ ਆ ਕਿ ਖੁੱਲੇ Chopehrasahib ਜੇ ਆਪਾਂ ਕੱਟੀਏ ਤੇ ਉਹ ਜ਼ਿਆਦਾ ਯਾਨੀ ਆਪਣੇ ਲਈ ਬੈਸਟ ਨੇ, ਉਹਦੇ ਵਿੱਚ ਕੋਈ ਬੰਦਿਸ਼ ਨਹੀਂ ਹੁੰਦੀ ਹੈਗੀ। ਤੇ ਬਾਕੀ ਜੀ ਤੁਸੀਂ ਆਪਣੇ ਸੱਚੀ ਸ਼ਰਧਾ ਦੇ ਨਾਲ Chopehrasahib ਕੱਟੋ, ਠੀਕ ਹੈ ਜੀ, ਘਰ ਦੇ ਵਿੱਚ ਬਾਣੀ ਪੜ੍ਹੋ ਜੀ, ਤੁਹਾਡੀਆਂ ਝੋਲੀਆਂ ਜ਼ਰੂਰ ਭਰਨਗੇ, ਠੀਕ ਹੈ ਜੀ। ਤੇ I hope ਤੁਹਾਨੂੰ ਸਭ ਨੂੰ ਕਲੀਅਰ ਹੋ ਗਿਆ ਹੋਊਗਾ ਕਿ ਖੁੱਲੇ Chopehrasahib ਕੀ ਹੁੰਦੇ ਨੇ। ਤੇ ਆਪਾਂ ਜੇ ਪੰਜ ਜਾਂ ਇੱਕੀ ਜਾਂ ਗਿਆਰਾਂ ਇਦਾਂ Chopehrasahib ਸੰਡੇ ਦੀ ਸੰਡੇ ਕੱਟਣੇ ਵੀ ਪੰਜ ਹੀ ਨੇ, ਕੱਟਣੇ ਵੀ ਗਿਆਰਾਂ ਹੀ ਨੇ, ਕੱਟਣੇ ਵੀ ਇੱਕੀ ਨੇ, ਪਰ ਉਹ ਖੁੱਲਿਆਂ 'ਚ ਕਿਵੇਂ ਕੱਟਣੇ ਨੇ ਉਹ ਤੁਹਾਨੂੰ I think ਹੁਣ ਪ੍ਰੋਪਰ ਪਤਾ ਲੱਗ ਗਿਆ ਹੋਊਗਾ ਜੀ। ਫਿਰ ਵੀ ਜੇ ਤੁਹਾਨੂੰ ਕੋਈ ਲੱਗਦੀ ਆ ਹਨਾ ਕਿ ਕਿ ਸਾਨੂੰ ਹਨਾ ਕੋਈ ਤੁਹਾਨੂੰ ਕੋਈ ਕੁਐਸਚਨ ਹੈਗਾ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਇਸ ਦੇ ਨਾਲ ਜੀ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰਨਾ, ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੈਂ ਇੱਥੇ ਆਪਣੇ ਭੈਣ ਭਰਾਵਾਂ ਨੂੰ ਦੱਸ ਦੇਣਾ ਚਾਹੁੰਦੀ ਆ, ਆਪਾਂ ਇਸ ਚੈਨਲ ਤੇ ਡੇਲੀ ਵਲੌਗ ਦੀ ਜਿਹੜੀ ਆਪਣੀ ਲਾਈਫ ਆ ਰੂਟੀਨ ਉਹ ਸ਼ੇਅਰ ਕਰਦੇ ਆ, ਤੇ ਨਾਲ ਦੀ ਨਾਲ ਮੈਂ ਤੁਹਾਡੇ ਨਾਲ ਐਦਾਂ ਹਨਾ ਬਾਣੀ ਨਾਲ ਰਿਲੇਟਡ ਵੀਡੀਓਜ਼ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਆ। ਤੇ ਇਸ ਕਰਕੇ ਜੀ ਜੇ ਤੁਹਾਨੂੰ ਮੇਰੇ ਚੈਨਲ ਤੇ ਆ ਕੇ ਵਧੀਆ ਲੱਗਿਆ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੇ ਜੋ ਵੀਡੀਓਜ਼ ਦੀ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਸਭ ਕੋਲ ਪਹੁੰਚ ਜਾਣ ਜੀ। ਤੇ ਫਿਰ ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ 'ਚ, ਤਦ ਤੱਕ ਦੇ ਲਈ ਸਭ ਨੂੰ ਮਾਂਗਟ ਫੈਮਿਲੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।